ਲੋ ਵੀ ਬਾਹਰ ਦੀ ਤੂੜੀ ਸੀ ਤੇ ਤਿੰਨ ਸੌ ਤੇ ਦਸ ਰੁਪਏ ਬਈ ਇਹਦਾ ਰੇਟ ਰਿਹਾ ਤੇ ਮਗਰ ਦੋ ਨਗ ਹੋਰ ਆ ਤੇ ਪਹਿਲਾ ਨਗ ਵੀ ਢਾਈ ਸੌ ਹੀ ਲੱਗਿਆ ਸੀਗਾ। ਤੂੜੀ ਇਹ ਸ਼ੈੱਡ ਹੇਠਾਂ ਦੀ ਉਹ ਤੇ ਥੋੜ੍ਹਾ ਰੰਗ ਉਹਦਾ ਸੀਗਾ ਵਿੱਚ।
ਉਹ ਚਿੱਟੀ ਚੁੱਟੀ ਖੱਟੀ ਵੀ ਚੱਲੂਗੀ ਉੱਥੇ, ਮਿੱਟੀ ਹਟਾਣਾ ਹੋਵੇ। ਕੀ ਹੈ ਬਾਈ? ਹਾਂ ਚੱਲੋ। ਸਾਢੇ ਤਿੰਨ ਸੌ ਰੁਪਿਆ, ਸਾਢੇ ਤਿੰਨ ਸੌ ਤੇਰਾ, ਸਾਢੇ ਤਿੰਨ ਸੌ ਰੁਪਿਆ ਹੈ। ਸੱਠ ਰੁਪਏ ਜੀ, ਪੈਂਹਠ ਰੁਪਏ, ਸੱਤਰ ਰੁਪਏ, ਅੱਸੀ, ਪਚਾਸੀ, ਚਾਰ ਸੌ, ਚਾਰ ਸੌ ਦਸ, ਪੰਦਰਾਂ, ਵੀਹ, ਪੱਚੀ, ਤੀਹ, ਚਾਲੀ, ਚਾਰ ਸੌ ਪੰਤਾਲੀ, ਚਾਰ ਸੌ ਪੰਤਾਲੀ ਬੋਲਾਂਗੇ ਨਾ।
ਪੈਂਹਠ ਕਰ, ਅੱਸੀ, ਚਾਰ ਸੌ ਕਰ, ਪੰਦਰਾਂ ਕਰ, ਪੱਚੀ ਕਰ, ਚਾਲੀ ਕਰ ਯਾਰ। ਨਹੀਂ ਹਾਂਜੀ ਨਹੀਂ।
ਚਾਰ ਸੌ ਪੰਤਾਲੀ ਬਈ ਸੰਗ ਨਹੀਂ ਜਾਊਗੀ ਦੋ ਸੌ।
ਲੈ ਵੀ ਚਾਰ ਸੌ ਤੇ ਪੰਤਾਲੀ ਰੁਪਏ ਦਾ ਰੇਟ ਰਿਹਾ ਵੀ ਅੰਦਰ ਦੀ ਤੂੜੀ ਸੀ, ਰੰਗ ਬੜਾ ਚਿੱਟਾ ਸੀ ਇਹਦਾ ਤੇ ਸਿਰਾ ਰੇਟ ਅੱਜ ਰਿਹਾ ਚਾਰ ਸੌ ਪੰਤਾਲੀ ਹੁਣ ਤੀਕ ਤੇ ਪਰ ਵੀ ਹਲੇ ਇੱਕ ਨਗ ਹੋਰ ਪਿਆ।
ਆ ਜਾਓ, ਆ ਜਾਓ ਬਾਈ। ਹਾਂ ਹਨਾ, ਤੂੜੀ ਬਾਹਰ ਦੀ ਹੈ ਵੀ ਇਹਦੇ ਨਾਲ ਦੀ ਹੈ, ਬੋਲੋ। ਹਾਂ ਰੂਪ, ਹੈਂ ਢਾਈ ਸੌ ਰੁਪਿਆ ਕਿੰਨੀ ਲੈਣੀ ਹੋਏ? ਢਾਈ ਸੌ, ਚੁੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ, ਤਿੰਨ ਸੌ ਬੋਲਾਂ ਬਾਈ ਜੀ ਨਾ, ਤਿੰਨ ਸੌ ਬੋਲਾਂਗੇ ਨਾ ਬਈ। ਜਲਦਾ ਨਾ ਤਿੰਨ ਸੌ ਰੁਪਏ ਨਹੀਂ ਲੱਗੀ।
ਲਓ ਵੀ, ਬਾਹਰ ਦੀ ਤੂੜੀ ਸੀ ਤੇ ਤਿੰਨ ਸੌ ਰੁਪਏ।